ਤੁਸੀਂ ਦੇਖ ਰਹੇ ਜੀ Border Bhatti News, ਮਾਇਆ ਮੋਰੇ ਭੱਟੀ। ਇਸ ਵੇਲੇ ਮੌਜੂਦ ਨੇ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਲਾਂਘਾ ਜੀ, ਜਿੱਥੇ ਕਿ ਸਮੁੱਚੀ ਕਾਂਗਰਸੀ ਲੀਡਰਸ਼ਿਪ ਜਿਹੜੀ ਆ ਇੱਥੇ ਪਹੁੰਚ ਰਿਹਾ ਗਿਆ। ਹਰ ਪ੍ਰਭਾਵਿਤ ਜਿਹੜੇ ਖੇਤਰ ਆ ਉਹ ਜਾਇਜ਼ਾ ਲੈਣਗੇ ਜੀ। ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ ਕਾਂਗਰਸੀ ਲੀਡਰ, ਆਓ ਨਾਲ ਗੱਲਬਾਤ ਕਰਦੇ ਆ ਜੀ।
ਸਰ ਨਮਸਕਾਰ ਜੀ।
ये जो सामने है ना जी, इससे उस साइड पाकिस्तान है।
अच्छा, वो नीलगिरी ਉਹ ਪਰਲੇ ਲੋਕ ਪਾਕਿਸਤਾਨ ਦੇ ਜਾਂ ਛੋਟੇ ਜੀ
हाँ, सफेद है, वहां से दूसरी तरफ पाकिस्तान है।
ਕੁਝ ਆਉਣਾ ਸੀ ਸਾਡਾ, ਉਹ ਵੀ ਕੁਝ ਗਿਆ।
ਸਾਢੇ ਤਿੰਨ ਸਾਢੇ ਤਿੰਨ ਲੱਖ ਦਾ ਖਰਚ ਨੁਕਸਾਨ ਹੋ ਗਿਆ ਸੀ ਗੋਭੀ ਦਾ।
ਘੱਟੋ ਘੱਟ ਘੱਟੋ ਘੱਟ ਇੱਕ ਕਿੱਲੇ ਦਾ, ਇੱਕ ਕਿੱਲੇ ਦਾ,
ਸਾਢੇ ਤਿੰਨ ਲੱਖ ਕਿੱਲੇ ਦਾ ਇੱਕ ਕਿੱਲੇ ਦਾ, ਇੱਕ ਕਿੱਲੇ ਦਾ।
ਸਾਰੀ ਨੰਬਰ ਜ਼ੀਰੋ ਪੁਆਇੰਟ ਤੱਕ ਨੰਬਰੀ ਜ਼ਮੀਨ ਆ ਜੀ।
ਸਾਰੀ ਨੰਬਰ ਹੀ ਹੈ, ਹਾਂਜੀ ਹਾਂਜੀ।
ਹੁਣ ਸਾਡੀ ਇਹੋ ਹੀ ਬੇਨਤੀ ਆ।
ਤੁਹਾਨੂੰ ਅੱਗੇ ਪਤਾ ਕਿ ਜਦੋਂ ਹੁਣ ਬਾਰਡਰ ਮੰਨ ਲਓ ਕਿ ਇਹਨਾਂ ਨੂੰ ਪਤਾ ਪਾਣੀ ਆਉਣਾ, ਇਹ ਜੂਨ ਮਹੀਨੇ 'ਚ ਮੋਰਚੇ ਬਣਾਉਣੇ ਤੋਂ ਸ਼ੁਰੂ ਕਰ ਦਿੰਦੇ ਆ ਸਾਰੀ ਧੂਤੀ ਦੇ ਨਾਲ।
ਸਾਡੇ incharge ex chief minister Chhattisgarh Bhupesh Baghel ji ਆਏ ਨੇ ਔਰ ਨਾਲ ਸਾਡੇ ਪ੍ਰਧਾਨ ਜੀ ਤੇ ਪੰਜਾਬ ਪ੍ਰਦੇਸ਼ ਦੇ ਰਾਜਾ ਵੜਿੰਗ ਜੀ। ਇੱਥੇ ਜੋ ਪੰਜ- ਖਾਸ ਕਰਕੇ ਬਾਰਡਰ ਦੇ ਉੱਪਰ, बघेल साहब, यहाँ ये दूसरी बांध है, वो सामने पाकिस्तान है और जब हम चलते हैं पठानकोट से, राइट साइड पर पाकिस्तान है, लेफ्ट साइड पर हिंदुस्तान है।
ਠੀਕ ਆ, ਠੀਕ ਆ, ਠੀਕ ਆ।
तो दूसरी बांध बना और उसके बाद कुछ नहीं हुआ। जब मेरे ख्याल दस पंद्रह साल से ए, बादल साहब भी रहे, अब ब्लेम गेम की बात नहीं है। अठासी में बाढ़ आई थी, उसके बाद सैंतीस साल के बाद अब दोबारा उससे ज़्यादा बाढ़ आई है। तो हमारी तो आप भी हैं और हम भी हैं और ਸਾਡੇ ਮੈਂਬਰ ਪਾਰਲੀਮੈਂਟ भी हैं ए, राजा जी, हम चार एमपी हैं, तीन एमपी हैं जो बिल्कुल ਜਿਨ੍ਹਾਂ ਦੇ ਇਲਾਕਿਆਂ 'ਚ ਸਭ ਤੋਂ ਵੱਧ ਹੜ੍ਹ ਆਇਆ, ਫਿਰੋਜ਼ਪੁਰ, ਅੰਮ੍ਰਿਤਸਰ ਔਰ ਗੁਰਦਾਸਪੁਰ। ਇਹਦੇ 'ਚ ਲੋਕਾਂ ਦੀ ਜਿਹੜੀ ਡਿਮਾਂਡ ਆ ਉਹ ਇਹੀ ਹੈ ਕਿ ਤੁਸੀਂ ਬੰਦ ਨੂੰ ਦੁਬਾਰਾ ਕੀਤਾ ਜਾਏ। ਸਾਡੇ ਇੱਕ ਸੱਕੀ ਨਾਲਾ ਜਿਹੜਾ ਸਭ ਤੋਂ ਵੱਧ ਨੁਕਸਾਨ ਕਰਦਾ, ਇਸ ਵੇਲੇ ਸਾਡੀ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਆ, ਇਹ ਮੈਨ ਮੇਡ ਮੈਂ ਕਹੂੰਗਾ ਹੋਈ ਹੈ।
ਹੁਣ ਲੱਭਿਆ।
ਤੁਸੀਂ ਇਹ ਜਦੋਂ ਪਾਣੀ ਚੱਲਿਆ ਉਝ ਤੇ ਬਸੰਤਰ ਦਾ ਪਾਣੀ ਜਦੋਂ ਫਲੱਡ ਆਉਂਦਾ, ਸਭ ਤੋਂ ਪਹਿਲਾਂ ਉਹ ਜਿਹੜਾ ਜੰਮੂ ਸਾਈਡ ਤੋਂ ਇੱਧਰ ਚ ਪਾਣੀ ਆਉਂਦਾ, ਤੇ ਬਾਅਦ ਚ ਜੇ ਕਿਤੇ ਗਵਰਨਮੈਂਟ ਥੋੜੀ ਜਿਹੀ ਸੋਚ ਸਮਝ ਕੇ ਕੰਮ ਕਰਦੀ ਕਿ ਰਣਜੀਤ ਸਾਗਰ ਡੈਮ ਨੂੰ ਪੰਜ ਸੱਤ ਘੰਟੇ ਲੇਟ ਛੱਡਦੀ, दोनों पानी इकट्ठे होकर उन्होंने नुकसान कर दिया। और इसकी मैं बात भी करेंगे और ਚੀਫ ਮਿਨਿਸਟਰ ਸਾਹਿਬ ਨੂੰ ਵੀ ਕਹਾਂਗੇ ਕਿ ਇਹਦੀ ਇਨਕੁਆਇਰੀ ਕਰਾਓ ਕਿ ਕਿਹਦੇ ਕਹਿਣ ਤੇ ਪਾਣੀ ਛੱਡਿਆ ਗਿਆ। ਤੋ ਤੁਸੀਂ ਆਏ ਹੋ ਔਰ ਇਸ ਇਲਾਕੇ ਦਾ ਮੇਰੇ ਖਿਆਲ ਸਾਰੇ ਬੰਦੇ ਖੜੇ ਹੋਣਗੇ ਇੱਥੇ ਜਿਹੜੇ ਬੰਦੇ ਜ- ਇ- इसमें जहाँ गोभी की फसल सबसे ज़्यादा होती है और गुरुद्वारा साहब की जमीन है जहाँ एक एक एकड़ का एक लाख रुपया उसका ठेका है। पचास हजार रुपया गोभी के ऊपर खर्चा आ जाता है, एक और पचास हजार, डेढ़ लाख रुपया खर्च हो गया और तीन तीन सवा तीन लाख की गोभी निकल के एक एकड़ से उनका बहुत बड़ा नुकसान हुआ है। गवर्नमेंट को भी अपील करेंगे, आप भी हमारी आवाज़ उठाओगे। आप देखने आए हो कि लोगों के जो हुआ है, आपका भी धन्यवाद। प्रधान जी ने तो पहले भी कहा था कि मैं आऊँगा। मैंने कहा कि अभी ਪਾਣੀ ਚੜ੍ਹਿਆ ਤੇ ਉਹਨੂੰ ਉਤਰ ਲੈਣ ਦਿਓ, ਫਿਰ ਤੁਸੀਂ ਇੱਥੇ ਆਓ। ਪਰ ਮੈਂ ਖਾਸ ਕਰਕੇ ਇਹ ਪੰਜਾਬ ਦੀਆਂ ਜਿਹੜੀਆਂ ਇਹ ਸੰਪਰਦਾਵਾਂ ਨੇ, ਉਹਦੇ ਚ ਰਾਧਾ ਸੁਆਮੀ ਸੰਪਰਦਾ, ਉਹਦੇ ਚ ਬਾਬਾ ਜੀ ਸਾਡੇ ਕਾਰ ਸੇਵਾ ਵਾਲੇ, ਉਹਦੇ ਚ ਸਰਹਾਲੀ ਵਾਲੇ ਬਾਬਾ ਜੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਪਣੀ ਵੋਟ ਭੇਜ ਕੇ ਇਹਨਾਂ ਪਿੰਡਾਂ ਚੋਂ ਲੋਕਾਂ ਨੂੰ ਕੱਢਿਆ, ਉਹਦੇ ਬਾਅਦ ਭੂਰੀ ਵਾਲੇ ਬਾਬਾ ਜੀ ਔਰ ਖਾਲਸਾ ਏਡ ਨੇ ਇੱਥੇ ਬਹੁਤ ਜ਼ਿਆਦਾ ਕੰਮ ਕੀਤਾ। ਤੁਸੀਂ ਇੱਥੇ ਸਾਰੇ ਦੇਖਦੇ ਰਹੋ ਇੰਨੇ ਦਿਨ ਕਿ ਖਾਲਸਾ ਏਡ ਨੇ ਜੋ ਇੱਥੇ ਕੰਮ ਕੀਤਾ, ਉਹ ਵੀ ਬਹੁਤ ਵੱਡੀ ਗੱਲ ਸੀ। ਹੁਣ ਮੈਂ ਪ੍ਰਧਾਨ ਜੀ ਨੂੰ ਕਹਾਂਗਾ।
ਮੋਦੀ ਸਾਹਿਬ ਆ ਰਹੇ ਆ ਜੀ, ਕੀ ਉਮੀਦ ਹੈ?
ਮੋਦੀ ਸਾਹਿਬ ਨੌਂ ਤਰੀਕ ਨੂੰ ਆ ਰਿਹਾ ਜੀ ਡੇਰਾ।
ਨੌ ਤਰੀਕ ਨੂੰ ਬਹੁਤ ਮੋਦੀ ਸਾਹਿਬ ਆ ਰਹੇ, ਮੇਰੇ ਖਿਆਲ ਇਸ ਕਰਕੇ ਆ ਰਹੇ ਹੋਣਗੇ, ਉਸ ਦਾ ਦਿਨ ਵਾਈਸ ਪ੍ਰੈਜ਼ੀਡੈਂਟ ਸਾਹਿਬ ਦੀ ਇਲੈਕਸ਼ਨ ਆ। ਮੈਂ ਵੀ ਜ਼ਰੂਰ ਉਹਨਾਂ ਨੂੰ ਰਿਸੀਵ ਕਰਦਾ, ਆਪਣੀਆਂ ਡਿਮਾਂਡਸ ਵੀ ਉਹਨਾਂ ਨੂੰ ਦੱਸਦਾ, ਪਰ ਉਹਨਾਂ ਨੇ ਤੇ ਮੇਰੇ ਖਿਆਲ ਕਿ ਕਿਉਂ ਕਿ ਕਿਉਂ ਇਗਨੋਰ ਕੀਤਾ ਕਿ ਤਿੰਨ ਡਿਸਟ੍ਰਿਕਟ, ਤਿੰਨੇ ਹੀ ਅਸੀਂ ਸਿਟਿੰਗ ਐਮਐਲਏ ਆ, ਉਹ ਤਿੰਨੇ ਸਿਟਿੰਗ ਐਮਪੀ, ਤਿੰਨੇ ਸਿਟਿੰਗ ਐਮਪੀ ਫਿਰੋਜ਼ਪੁਰ, ਅੰਮ੍ਰਿਤਸਰ ਔਰ ਗੁਰਦਾਸਪੁਰ, ਤਿੰਨੋਂ ਹੀ ਸਿਟਿੰਗ ਐਮਪੀ ਉਸ President, Vice President of India the election 'ਚ ਉੱਥੇ ਹੋਵਾਂਗੇ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹ ਸਾਨੂੰ ਬਾਅਦ ਚ ਟਾਈਮ ਦੇਣ, ਸੁਣਿਆ ਜਾਏ ਜਿਹੜਾ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਜੋ ਪੰਜਾਬ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਨੂੰ ਇਸ ਵੇਲੇ ਥ੍ਰੈਟ ਆ, ਬਾਰਡਰ ਦੇ ਉੱਪਰ ਆ ਜਿਹੜਾ ਅਹ, ਤੁਸੀਂ ਬੰਦ ਨੇ, ਇਹਨਾਂ ਦਾ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਪ੍ਰਧਾਨ ਮੰਤਰੀ ਸਾਹਿਬ ਨੂੰ ਉਸ ਦਿਨ ਅਨਾਉਂਸ ਕਰਨਾ ਚਾਹੀਦਾ ਕਿ ਵਾਰ ਫੁਟਿੰਗ ਦੇ ਉੱਤੇ ਇਹ ਤੁਸੀਂ ਜਿਹੜੀ ਹੈ ਤਿਆਰ ਕੀਤੀ ਜਾਏਗੀ। ਔਰ ਇਹ ਜਿਹੜਾ ਪੰਜਾਬ ਦੇ ਹਮੇਸ਼ਾ ਜਿਹੜਾ ਹੜ੍ਹ ਆਉਂਦਾ, ਸੈਂਤੀ ਸਾਲ ਬਾਅਦ ਆਇਆ, ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇੱਕ ਚੀਜ਼ ਕਰਕੇ ਜਾਓ, ਸਾਡੇ ਤੋਂ ਬਾਅਦ ਸਾਡੇ ਬੱਚੇ ਨਾ ਦੁਬਾਰਾ ਇਹੋ ਜਿਹਾ ਹੜ੍ਹ ਦੇਖਣ।
ਮੁੱਖ ਮੰਤਰੀ ਦੇ ਦਾਖਲ ਹੋਣ।
ਤਿੰਨ ਦਿਨ ਦੇ ਦੌਰੇ ਤੇ ਅੱਜ ਇੱਥੇ ਆਏ। ਕੱਲ ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਹੁਣ ਇੱਥੇ।
ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਧੰਨਵਾਦ ਕਿ ਇਹਨਾਂ ਨੇ ਰਾਤ ਇੱਕ ਵਜੇ ਇੱਕ ਬੰਨ ਤੇ ਖੜੇ ਹੋ ਕੇ ਉੱਥੇ ਆਪਦੀ ਜਿਹੜੀ ਫਰਜ਼ਾਂ ਦੀ ਪੂਰਤੀ ਕੀਤੀ ਹੈ। ਨਾਲ ਹੀ ਨਾਲ ਬਹੁਤ ਸਾਰਾ ਸਾਡਾ ਨੁਕਸਾਨ ਹੋ ਗਿਆ, ਜਿਵੇਂ ਕਿ ਰੰਧਾਵਾ ਸਾਹਿਬ ਨੇ ਤੁਹਾਨੂੰ ਵਿਸਤਾਰਪੂਰਵਕ ਦੱਸਿਆ, ਮੈਂ ਉਹਦੇ ਤੇ ਬਾਰ-ਬਾਰ ਬੋਲਣਾ ਨਹੀਂ ਚਾਹੁੰਦਾ ਕਿ ਇਹ ਹਾਲਾਤ ਕਿਉਂ ਬਣੇ। ਅਗਰ ਇਹਨੂੰ ਮੈਂ ਕਹਿ ਦਿਆਂ ਕਿ ਕੁਦਰਤੀ ਆਫਤ ਦੇ ਨਾਲ ਨਾਲ ਇਹ ਸਰਕਾਰਾਂ ਦਾ ਦਿੱਤਾ ਹੋਇਆ ਤੋਹਫਾ ਹੈ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ, ਔਰ ਇਹਦੇ ਵਿੱਚ ਕੇਂਦਰ ਦਾ ਵੀ ਓਨਾ ਹੀ ਯੋਗਦਾਨ ਹੈ, ਕਿਉਂਕਿ ਬੀਬੀਐਮਈ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਮੁਕੰਮਲ ਤੌਰ ਤੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਦਿੱਲੀ ਦਾ ਕਬਜ਼ਾ ਹੈਗਾ, ਉਹਨਾਂ ਦੇ ਮੁਤਾਬਕ ਕੰਮ ਫੈਸਲਾ ਲਿਆ ਜਾਂਦਾ ਹੈ। ਅੱਜ ਇਹ ਇੰਨਾ ਨੁਕਸਾਨ ਨਹੀਂ ਹੋਣਾ ਸੀ ਜੇ ਤਵੱਜੋ ਦਿੱਤੀ ਹੁੰਦੀ, ਸ਼ਾਇਦ ਪਚੱਤਰ ਪਰਸੈਂਟ ਨੁਕਸਾਨ ਰੁਕ ਜਾਂਦਾ, ਪੱਚੀ ਪਰਸੈਂਟ ਬਾਰਿਸ਼ ਨਾਲ ਸਾਡਾ ਨੁਕਸਾਨ ਹੋ ਜਾਂਦਾ। ਲੇਕਿਨ ਇਹਦੇ ਤੇ ਚਰਚਾਵਾਂ ਅਸੀਂ ਕਰਾਂਗੇ ਥੋੜੀ ਦੇਰ ਬਾਅਦ, ਜਦੋਂ ਆ ਥੋੜਾ ਥੰਮ ਗਿਆ। ਅਸੀਂ ਰਾਜਨੀਤੀ ਨਹੀਂ ਕਰਨਾ ਚਾਹੁੰਦੇ, ਕਿ ਅਸੀਂ ਚਾਹੁੰਦੇ ਹਾਂ ਕਿ ਰਾਹਤ ਕਾਰਜਾਂ ਦੇ ਵਿੱਚ ਰੰਧਾਵਾ ਸਾਹਿਬ, ਉਹਨਾਂ ਦੇ ਸੰਸਥਾਵਾਂ ਸਾਡੀਆਂ ਬਾਬਾ ਜੀ ਹਰਾਂ ਦੀਆਂ ਡੇਰੇ, ਉਹਨਾਂ ਨੇ ਕਮਾਲ ਦਾ ਕੰਮ ਕੀਤਾ, ਅਸੀਂ ਧੰਨਵਾਦ ਕਰਦੇ ਹਾਂ। ਸਰਕਾਰਾਂ ਫੇਲ ਹੁੰਦੀਆਂ ਨਜ਼ਰ ਆਈਆਂ ਤੇ ਅਸੀਂ ਵੀ ਜਿੱਥੇ ਜਿੰਨੇ ਜੋਗਰੇ ਹਾਂ ਉੱਥੇ ਹੀ ਆ ਕੇ ਆਪਦਾ ਯੋਗਦਾਨ ਪਾ ਕੇ ਅਸੀਂ ਇਹ ਕੰਮ ਕਰ ਰਹੇ ਹਾਂ। ਜਿੱਥੋਂ ਤੱਕ ਤੁਸੀਂ ਕਿਹਾ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ, ਇੱਕ ਦੇਸ਼ ਦਾ ਕੇਂਦਰੀ ਮੰਤਰੀ ਵੀ ਆਇਆ ਸੀ ਥੋੜੇ ਦਿਨ ਪਹਿਲਾਂ। ਗੱਲ ਕੋਈ ਆਵੇ ਨਾ ਆਵੇ, ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਤੋ ਸਰਕਾਰ ਦਿੱਲੀ ਚ ਬੀਜੇਪੀ ਦੀ, ਇੱਥੇ ਉਹਨਾਂ ਦੀ ਹੈ। ਰਾਹਤ ਤੁਸੀਂ ਕੀ ਦੇ ਕੇ ਗਏ ਹੋ? ਥੋੜਾ ਜਿਹਾ ਨੁਕਸਾਨ ਹੋਇਆ ਸੀ, ਬਾਰਾਂ ਸੌ ਕਰੋੜ ਰੁਪਇਆ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਸੀ, ਤੇ ਜਾ ਕੇ ਇੱਥੋਂ ਸ਼ਿਵਰਾਜ ਚੌਹਾਨ ਜੀ ਨੇ ਕਹਿਤਾ ਕਿ ਮਾਈਨਿੰਗ ਹੋ ਰਹੀ ਹੈ ਇਸ ਲਈ ਨੁਕਸਾਨ ਹੈ। ਮਾਈਨਿੰਗ ਤਾਂ ਗਿਆਰਾਂ ਸਾਲ ਦੀ ਹੋ ਰਹੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਗਿਆਰਾਂ ਸਾਲ ਦੇ ਹੈ। ਇਸ ਕਰਕੇ ਮੈਂ ਜੀ ਆਇਆਂ ਕਹਿਣਾ ਦੇਸ਼ ਦੇ ਪ੍ਰਧਾਨ ਮੰਤਰੀ, ਪਰ ਮੈਂ ਇਹ ਬੇਨਤੀ ਕਰਾਂਗਾ ਕਿ ਦੇਸ਼ ਦੇ ਮਾਲਿਕੋ, ਦੇਸ਼ ਦਾ ਪ੍ਰਧਾਨ ਮੰਤਰੀ ਗਿਆਰਾਂ ਸਾਲ ਦਾ ਹੈ, ਅੱਜ ਤੱਕ ਪੰਜਾਬ ਨੂੰ ਕੋਈ ਰਾਹਤ ਪੈਕੇਜ ਨਹੀਂ ਮਿਲਿਆ। ਪਿਛਲੇ ਡੇਢ ਸਾਲ ਪਹਿਲਾਂ ਵੀ ਹੜ੍ਹ ਆਏ, ਸਾਨੂੰ ਕੁਝ ਨਹੀਂ ਮਿਲਿਆ। ਤੁਸੀਂ ਦੇਸ਼ ਦੇ ਮਾਲਕ ਹੋ, ਸਾਨੂੰ ਕੋਈ ਵੱਡੀ ਇੰਡਸਟਰੀ ਨਹੀਂ ਮਿਲੀ। ਬਾਰਡਰ ਸਾਡਾ ਸਾਰਾ ਝੰਬਿਆ ਪਿਆ ਹੈ, ਇੱਥੋਂ ਫਿਰੋਜ਼ਪੁਰ, ਗੁਰਦਾਸਪੁਰ, ਫਾਜ਼ਿਲਕਾ, ਜਲਾਲਾਬਾਦ, ਪੰਜਾਹ ਹਜ਼ਾਰ ਕਰੋੜ ਰੁਪਇਆ ਘੱਟੋ ਘੱਟ ਜਿਹੜੀਆਂ ਤੁਸੀਂ ਬਿਹਾਰ ਨੂੰ ਦਿੱਤਾ ਹਮੇਸ਼ਾ ਦੇ ਰਹੇ ਹੋ, ਤੁਸੀਂ ਆਪਦੀਆਂ ਅਲਾਈਅੰਸ ਜਿਹੜੀਆਂ ਆਂਧਰਾ ਨੂੰ ਦਿੱਤਾ, ਤੇ ਸਾਡੇ ਵਾਸਤੇ ਪੰਜਾਹ ਹਜ਼ਾਰ ਘੱਟੋ ਘੱਟ, ਪਸ਼ੂ ਵਾਸਤੇ ਪੰਜਾਹ ਹਜ਼ਾਰ, ਜੇ ਕੈਜੂਅਲਟੀ ਹੋਈ ਹੈ ਬੰਦਾ ਪੰਜ ਲੱਖ ਰੁਪਇਆ, ਮਕਾਨ ਢਹਿ ਗਿਆ ਪੰਜ ਲੱਖ ਰੁਪਇਆ, ਔਰ ਲੱਖ ਰੁਪਇਆ ਜਿਹੜਾ ਫਸਲ ਦਾ ਮੁਆਵਜ਼ਾ। ਕਿਤੇ ਨਾ ਹੋਵੇ ਜਾਇਜ਼ਾ ਲੈ ਕੇ ਅਠਾਹਠ ਸੌ ਰੁਪਏ ਦਾ ਸਾਨੂੰ ਤੁਸੀਂ ਭੇਜਦੇ ਹੋ, ਉਹਦੇ ਨਾਲ ਸਾਡੇ ਮੱਲਮ ਨਹੀਂ ਲੱਗਣੀ। ਸੋ ਇੰਨਾ ਹੀ ਕਹਿੰਦਾ ਹੋਇਆ ਅਸੀਂ ਤਤਪਰ ਹਾਂ, ਰੰਧਾਵਾ ਸਾਹਿਬ ਔਰ ਮੈਂ ਔਰ ਸਭ ਲੋਕ, ਭੁਪੇਸ਼ ਬਘੇਲ ਜੀ, ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ, ਰਾਹੁਲ ਗਾਂਧੀ ਜੀ ਨੇ ਲਿਖਿਆ, ਫਿਰ ਲਿਖਣ ਤੋਂ ਬਾਅਦ ਵੀਡੀਓ ਪਾਈ ਕਿ ਪੰਜਾਬ ਦੇ ਹਾਲਾਤ ਮਾੜੇ ਹੈ, ਸਾਰੀ ਕਾਂਗਰਸ ਨੂੰ ਜੁਟ ਜਾਣਾ ਚਾਹੀਦਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਵੱਡੀ ਰਾਹਤ ਦਾ ਅਨਾਉਂਸਮੈਂਟ ਕਰਨੀ ਚਾਹੀਦੀ ਹੈ। ਸੋ ਅੱਜ ਅਸੀਂ ਕੋਆਰਡੀਨੇਟ ਤੇ ਬਾਬੇ ਦੀ ਇਸ ਧਰਤੀ ਤੇ ਵੇਖਣ ਆਏ ਹਾਂ। ਮੈਂ ਭੁਪੇਸ਼ ਬਘੇਲ ਜੀ ਨੂੰ ਕਹੂੰਗਾ ਕਿ ਉਹਨਾਂ ਨੇ ਜੋ ਦੋ ਦਿਨ ਦਾ ਉਹਨਾਂ ਨੇ ਜਾਇਜ਼ਾ ਲਿਆ, ਉਹਦੇ ਬਾਰੇ ਵੀ ਤੁਹਾਡੇ ਨਾਲ ਚਾਨਣ ਪਾਉਣਗੇ।
ਕੀ ਦੇਖਿਆ, ਕੀ ਹਾਲਾਤ?
देखिए, पंजाब में बाढ़ के बहुत बुरी स्थिति है और जिस प्रकार के बाढ़ जो आया है वो केंद्र सरकार और राज्य सरकार के नाकामी के कारण से, दोनों के बीच में कोई समन्वय नहीं होने के कारण से ये आपदा आया है और इसके लिए जिम्मेदार केंद्र और राज्य सरकार दोनों।
ਇੱਕ ਮਿੰਟ ਯਾਰ। ਕੋਈ ਨਹੀਂ, ਕੋਈ ਨਹੀਂ, ਥੋੜਾ ਤਾਂ ਕਰ ਲਓ, ਥੋੜਾ ਤਾਂ ਕਰ ਲਓ।
तो निश्चित रूप से आ, इनकी जिम्मेदारी दोनों सरकारों को लेना चाहिए। तीसरी बात यह है कि सरकार के द्वारा कोई अभी तक के आपदा राहत नहीं दिया गया है, लेकिन मैं पंजाब के पंजाबियत जो जज्बा है उसको सलाम करता हूँ। ऐसे कठिन समय में आदमी घर में बैठ जाता है, लेकिन यहाँ के लोग इस विपदा को से सामना करने के लिए सब लोग जुट गए। संगत के लोग जुटे हैं, डेरे के लोग जुटे हैं और सामाजिक संगठन जुटे हैं। हमारे कांग्रेस के, प्रदेश कांग्रेस के सांसद लोग, विधायक लोग, संगठन के लोग, सब लोग जुटे हैं और जिससे जो जो, जो बन पड़ रहा है वो सब ला रहे हैं। चाहे राशन देने की बात हो, चाहे पशुओं को चारा देने की बात हो, चाहे इलाज के लिए दवाई देने की बात हो, चाहे तटबंध गांव को बचाने के लिए, फसल बचाने के लिए जो मिट्टी ला रहे हैं ट्राली में, किसान लोग अपने ट्रालियों में भर भर के ला रहे हैं और जिस प्रकार से लोग सहयोग कर रहे हैं वो अद्भुत है। ये केवल पंजाब में ही हो सकता है जो ये यहाँ देखने को मिलता है। लेकिन सरकार बिल्कुल असंवेदनशील है, इसकी जितनी निंदा की जाए।